ਇੱਥੇ ਤੇ ਕਿੰਨੇ ਟਾਈਮ ਤੋਂ ਪਰੇਸ਼ਾਨ ਹੋ ਰਹੇ ਹੋ?
ਮਾਮਲਾ ਇਹ ਹੈ ਜੀ ਕਿ ਸਾਡਾ ਸਕੂਲ ਆ, ਸਾਡੀ ਸੰਸਥਾ ਵਿਸ਼ਵ ਮਾਨਵ ਰੂਹਾਨੀ ਕੇਂਦਰ ਦਾ ਕਿਰਪਾ ਨਿਦਾਨ public senior secondary school Firozpur road ਤੇ, ਜੋ ਕਿ ਬਹੁਤ ਹੀ ਪ੍ਰਾਈਮ ਲੋਕੇਸ਼ਨ ਤੇ ਆ। ਉਹ ਤਕਰੀਬਨ ਪੌਣੇ ਛੇ ਏਕੜ ਜਗ੍ਹਾ ਹੈ ਜੀ। ਉੱਤੇ ਭੂ ਮਾਫੀਆ ਦੀਆਂ ਮਾੜੀਆਂ ਨਜ਼ਰਾਂ ਹੈ, ਕਿਉਂਕਿ ਜ਼ਮੀਨ ਬਹੁਤ ਕੀਮਤੀ ਆ। ਸਾਡੀ ਸੰਸਥਾ ਚੈਰੀਟੇਬਲ ਸੰਸਥਾ ਆ ਜੋ ਲੋਕ ਭਲਾਈ ਦੇ ਕੰਮ ਕਰਦੀ ਆ। ਕਾਵੜ ਯਾਤਰਾ, ਨਵਰਾਤਰੇ ਆਰਗੇਨਾਈਜ਼ ਕਰਨੇ, ਜਿੰਨੀਆਂ ਵੀ ਧਾਰਮਿਕ ਯਾਤਰਾ, ਆਦਿ ਕੈਲਾਸ਼ ਯਾਤਰਾ, ਅਮਰਨਾਥ ਯਾਤਰਾ ਦੇ ਵਿੱਚ ਸਾਡੇ ਮੈਡੀਕਲ ਕੈਂਪ, ਮਹਾਕੁੰਭ ਦੇ ਵਿੱਚ ਸਾਡਾ ਪੰਤਾਲੀ ਦਿਨ ਲਗਾਤਾਰ ਕੈਂਪ ਚੱਲਿਆ, ਮੈਡੀਕਲ ਕੈਂਪ ਤੇ ਲੰਗਰ। ਤੇ ਸਾਨੂੰ ਵੱਖ-ਵੱਖ ਸਰਕਾਰੀ ਸੰਸਥਾਵਾਂ ਵੱਲੋਂ, ਸਰਕਾਰ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਸਾਨੂੰ ਐਪਰੀਸ਼ੀਏਸ਼ਨ ਲੈਟਰਸ ਮਿਲਦੇ ਆ। ਆਪਰੇਸ਼ਨ ਸੰਦੂਰ ਹੋਇਆ ਜੀ, ਉਹਦੇ ਵਿੱਚ ਤਿੰਨ ਸੌ ਯੂਨਿਟ ਬਲੱਡ ਅਸੀਂ ਦਿੱਤਾ ਹੈ। ਇਹ ਕਹਿਣ ਦਾ ਮਤਲਬ ਇਹ ਹੈ ਕਿ ਸਾਡੀ ਸੰਸਥਾ ਜਿਹੜਾ ਕਿਸੇ ਵੀ ਬਿਨਾਂ ਲਾਲਚ ਦੇ ਕੰਮ ਕਰ ਰਹੀ ਆ, ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ। ਕੁਝ ਤੱਤਵ ਗੁੰਡੇ ਅਠਾਈ ਤਰੀਕ ਨੂੰ ਸ਼ਾਮ ਸਾਢੇ ਸੱਤ ਵਜੇ ਪੰਦਰਾਂ ਤੋਂ ਵੀਹ ਗੁੰਡੇ ਹਥਿਆਰਬੰਦ ਲੈਸ ਹੋ ਕੇ, ਮਾਰੂ ਹਥਿਆਰ ਲੈ ਕੇ, ਜਿਹਦੇ ਵਿੱਚ ਤੇਜ਼ਧਾਰ ਹਥਿਆਰ, ਪਿਸਟਲ, ਬੰਦੂਕਾਂ ਲੈ ਕੇ ਉਹ ਲਹਿਰਾਉਂਦੇ ਹੋਏ ਅੰਦਰ ਦਾਖਲ ਹੁੰਦੇ ਆ। ਉੱਥੇ ਸਾਡਾ ਉਹ ਜਗ੍ਹਾ ਤੇ ਜਿੱਥੇ ਮੈਂ ਤੁਹਾਨੂੰ ਦੱਸਿਆ, ਉੱਥੇ ਸਾਡਾ ਸਤਸੰਗ ਘਰ ਆ, ਕੋਈ ਸੇਵਾਦਾਰ ਉੱਥੇ ਮੌਜੂਦ ਸੀ, ਉਹਨਾਂ ਨੂੰ ਧੱਕੇ ਮਾਰ ਕੇ ਪਾਸੇ ਕਰ ਦਿੱਤਾ ਜਾਂਦਾ ਆ। ਇੱਕ ਅਸਫਲ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅਸੀਂ ਕਬਜ਼ਾ ਕਰ ਲਈਏ ਉੱਥੇ। ਫਿਰ ਉਹਨਾਂ ਨੇ ਕੀ ਕੀਤਾ ਜੀ ਕਿ ਭੰਨ ਤੋੜ ਕੀਤੀ, ਸੀਸੀਟੀਵੀ ਕੈਮਰੇ ਬਿਲਕੁਲ ਡਿਸਟਰੋਏ ਕਰ ਦਿੱਤੇ, ਡੀਵੀਆਰ ਲੈ ਗਏ ਤੇ ਜੋ ਸਕੂਲ ਦੀ ਕੰਪਿਊਟਰ ਲੈਬ ਆ ਉਹਦੇ ਸੀਪੀਯੂ ਤੇ ਕੰਪਿਊਟਰ ਚੱਕ ਕੇ ਲੈ ਗਏ ਅਤੇ ਕੁਝ ਕੰਪਿਊਟਰ ਉਹਨਾਂ ਨੇ ਚੁੱਕ ਕੇ ਬਾਹਰ ਸੁੱਟ ਦਿੱਤੇ।
ਤੇ ਸੀਪੀ ਆਫਿਸ ਬੈਠੇ ਹੋ, ਕਿੰਨੀ ਦੇਰ ਦੇ ਪਰੇਸ਼ਾਨ ਹੋ ਰਹੇ ਹੋ ਕੀ ਕੀ?
ਸਰ, ਅੱਜ ਦੇ ਨਹੀਂ, ਕੱਲ੍ਹ ਦੇ ਬੈਠੇ ਹਾਂ ਜੀ ਅਸੀਂ। ਕੱਲ੍ਹ ਤੋਂ ਬੈਠੇ ਹੋਏ ਹਾਂ। ਕੱਲ੍ਹ ਜਦੋਂ ਅਸੀਂ ਐਪਲੀਕੇਸ਼ਨ ਦੇਣ ਆਏ ਹਾਂ ਇਹਨਾਂ ਨੂੰ, ਤੇ ਆਪਣਾ ਇਹਨਾਂ ਨੇ ਐਸਐਚਓ ਸਾਹਿਬ ਔਰ ਡੀਐਸਪੀ ਸਾਹਿਬ ਨੂੰ ਕਾਲ ਕਰ ਲਈ, ਜੋ ਇੱਥੇ ਸਟਾਫ ਸੀਗਾ।
ਐਸਐਚਓ ਸਰਾਭਾ ਨਗਰ ਮਧੂਬਾਲਾ ਦੀ ਗੱਲ ਕਰ ਰਹੇ ਨੇ ਤੇ ਮੈਡਮ ਮਧੂਬਾਲਾ ਤੇ ਏਸੀਪੀ ਵੈਸਟ ਜਤਿੰਦਰਪਾਲ ਸਿੰਘ। ਸਾਡੀ ਸੰਗਤ ਇੱਥੇ ਕਾਫੀ ਇਕੱਠੀ ਹੋ ਗਈ। ਸਾਡੀ ਸੰਗਤ ਜਿਹੜੀ ਆ ਉਹ ਆਲ ਓਵਰ ਇੰਡੀਆ ਜੀ, ਤੇ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਬਹੁਤ ਰੋਸ ਸੀ ਕਿ ਸਾਡੀ ਸੰਸਥਾ ਤੇ ਅਟੈਕ ਹੋਇਆ ਹੈ। ਸਾਨੂੰ ਆਸ਼ਵਾਸਨ ਦਵਾਇਆ ਗਿਆ, ਮੌਕੇ ਤੇ ਗਏ ਅਸੀਂ ਸੌ ਨੰਬਰ ਉੱਥੇ ਜਦੋਂ ਮੌਕੇ ਤੇ ਇਹ ਵਾਰਦਾਤ ਮੌਕੇ ਵਾਰਦਾਤ ਹੋਈ, ਅਸੀਂ ਕੰਟਰੋਲ ਰੂਮ ਨੂੰ ਕਾਲ ਕੀਤੀ, ਪੁਲਿਸ ਕੰਟਰੋਲ ਰੂਮ, ਉੱਥੋਂ ਗੱਡੀ ਵੀ ਆਈ, ਕੁਝ ਬੰਦੇ ਤੇ ਭੱਜ ਗਏ, ਇੱਕ ਬੰਦਾ ਫੜ ਕੇ ਉਸ ਟਾਈਮ ਤੇ ਅਸੀਂ ਉਹਨਾਂ ਨੂੰ ਫੜਾ ਦਿੱਤਾ ਗਿਆ। ਤੇ ਇਹ ਤੁਸੀਂ ਸਾਡੇ ਸਰਕਾਰੀ ਤੰਤਰ ਦੀ ਵਿਡੰਬਣਾ ਵੇਖੋ ਕਿ ਦੋ ਘੰਟੇ ਬਾਅਦ ਹੀ ਜਿਹੜੇ ਬੰਦੇ ਨੂੰ ਪੁਲਿਸ ਨੇ ਅਰੈਸਟ ਕੀਤਾ ਆ, ਉਹ ਫੇਰ ਆ ਕੇ ਸਾਡੇ ਉੱਥੇ ਸੇਵਾਦਾਰਾਂ ਨੂੰ ਧਮਕਾ ਰਿਹਾ ਹੈ। ਫਿਰ ਇਹਨਾਂ ਨੇ ਮੌਕਾ ਵੇਖਿਆ ਜੀ ਤੇ ਸਾਨੂੰ ਆਸ਼ਵਾਸਨ ਦਵਾਇਆ ਕਿ ਐਫ ਆਈ ਆਰ ਹੋਏਗੀ। ਜਦੋਂ ਅਸੀਂ ਵੇਖਿਆ ਕੋਈ ਕੰਮ ਨਹੀਂ ਹੋ ਰਿਹਾ, ਸਾਡੀ ਸੰਗਤ ਦੇ ਤਕਰੀਬਨ ਦੋ ਸੌ ਤੋਂ ਵੱਧ ਬੰਦੇ ਕੱਲ੍ਹ ਇੱਥੇ ਆ ਕੇ ਬੈਠ ਗਏ ਸੀਪੀ ਆਫਿਸ ਤੇ। ਇੱਥੇ ਸ਼੍ਰੀ ਮਾਨਯੋਗ ਸੀਪੀ ਸਾਹਿਬ ਤੇ ਇੱਥੇ ਹੈ ਨਹੀਂ ਸੀ, ਪਰ ਏਸੀਪੀ ਵੈਸਟ ਤੇ ਸਰਾਭਾ ਨਗਰ ਥਾਣਾ ਦੇ ਐਸਐਚਓ ਮੈਡਮ ਮਧੂਬਾਲਾ, ਉਹਨਾਂ ਨੇ ਸਾਨੂੰ ਮੀਡੀਆ ਦੇ ਸਾਹਮਣੇ, ਕੱਲ੍ਹ ਵੀ ਤੁਹਾਡੇ ਵਰਗੇ ਮੀਡੀਆ ਕਰਮੀ ਇੱਥੇ ਹੈਗੇ ਸੀ ਜੀ, ਉਹਨਾਂ ਦੇ ਸਾਹਮਣੇ ਉਹਨਾਂ ਨੇ ਬਾਈਟ ਦਿੱਤੀ, ਕਿਹਾ ਕਿ ਅਸੀਂ ਜਲਦੀ ਹੀ ਕਾਰਵਾਈ ਕਰ ਰਹੇ ਹਾਂ ਤੇ ਸਾਨੂੰ ਵੀ ਔਨ ਰਿਕਾਰਡ ਵੀਡੀਓ ਉੱਤੇ ਕਿਹਾ ਕਿ ਦੋ ਘੰਟੇ ਦੇ ਵਿੱਚ ਵਿੱਚ ਐਫ ਆਈ ਆਰ ਹੋ ਜਾਏਗੀ। ਇਹ ਸੀਪੀ ਸਾਹਿਬ ਨੂੰ ਅੱਜ ਮਿਲੇ ਆ ਜੀ, ਕੱਲ੍ਹ ਤੱਕ ਇਹਨਾਂ ਨੇ ਕੋਈ ਐਫ ਆਈ ਆਰ ਨਹੀਂ ਕੀਤੀ।
ਸੀਪੀ ਸੀਪੀ ਸਾਹਿਬ ਨਾਲ ਮਿਲੇ, ਉਹਨਾਂ ਨੇ ਕੀ ਕਿਹਾ?
ਸੀਪੀ ਸਾਹਿਬ ਕਹਿੰਦੇ ਕਿ ਮੈਂ ਐਫ ਆਈ ਆਰ ਨਹੀਂ ਕਰ ਸਕਦਾ। ਜਦ ਕਿ ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ, ਮਲਟੀਪਲ ਬਹੁਤ ਜ਼ਿਆਦਾ ਆਰਡਰਸ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਕਿ ਜਿੱਥੇ ਕੋਗਨੀਜ਼ੇਬਲ ਅਫੈਂਸ ਹੁੰਦਾ ਆ, ਜਿੱਥੇ ਸ਼ਰੇਆਮ ਅਫੈਂਸ ਹੋ ਰਿਹਾ, ਉੱਥੇ ਕਿਸੇ ਤਫਤੀਸ਼ ਦੀ ਲੋੜ ਨਹੀਂ ਆ, ਉੱਥੇ ਇਹਨਾਂ ਨੂੰ ਐਫ ਆਈ ਆਰ ਕਰਨੀ ਚਾਹੀਦੀ ਆ। ਪਰ ਇਹਨਾਂ ਨੇ ਕੰਟੈਂਪਟ ਆਫ ਕੋਰਟ ਵੀ ਕੀਤਾ, ਕੋਰਟ ਦਾ ਹੁਕਮ ਵੀ ਨਹੀਂ ਮੰਨਿਆ ਅਤੇ ਸਾਨੂੰ ਵੀ ਇਹਨਾਂ ਨੇ ਝੂਠਾ ਲਾਰਾ ਲਾ ਕੇ ਤੇ ਰੁਪਿੰਦਰ ਸਿੰਘ ਜਿਹੜੇ ਪੀਪੀਐਸ ਨੇ ਸ਼ਹਿਰੀ ਏਸੀਬੀ, ਉਹਨਾਂ ਨੂੰ ਕਹਿਤਾ ਕਿ ਉਹ ਤਫਤੀਸ਼ ਕਰਨਗੇ। ਮਤਲਬ ਕਿ ਇਹ ਸਾਨੂੰ ਟਰਕਾ ਰਹੇ ਨੇ ਤੇ ਸਾਡੇ ਸੰਗਤ ਤੇ ਸਾਡੀ ਸੰਸਥਾ ਨੂੰ ਖਰਾਬ ਕਰ ਰਹੇ ਨੇ। ਪੰਜ ਸੌ ਬੱਚਿਆਂ ਦਾ ਭਵਿੱਖ ਜਿਹੜਾ ਉਹ ਦਾਅ ਤੇ ਆ। ਕੱਲ੍ਹ ਤੋਂ ਸਕੂਲ ਲੱਗ ਰਹੇ ਨੇ, ਇੰਨੇ ਡਰ ਤੇ ਭੈ ਵਾਲੇ ਮਾਹੌਲ ਵਿੱਚ ਇੱਕ ਛੋਟੇ ਮਾਸੂਮ ਜਿਹੜੀਆਂ ਜਾਨਾਂ ਆ ਉਹ ਕਿੱਦਾਂ ਉੱਥੇ ਪੜ੍ਹਨਗੀਆਂ? ਤੇ ਬਾਰ-ਬਾਰ ਉੱਥੇ ਗੁੰਡੇ ਤੰਗ ਪਰੇਸ਼ਾਨ ਕਰ ਰਹੇ ਆ। ਬੱਚਿਆਂ ਦੀਆਂ ਫੀਸਾਂ ਅਸੀਂ ਬਹੁਤ ਘੱਟ ਫੀਸਾਂ ਲੈ ਕੇ ਉਹਨਾਂ ਨੂੰ ਪੜ੍ਹਾ ਰਹੇ ਹਾਂ, ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੋ ਰਿਹਾ ਹੈ। ਤੇ ਇਹਦਾ ਸਾਰਾ ਜੋ ਅਸੀਂ ਮੰਨਦੇ ਹਾਂ, ਇਹ ਕਮਿਸ਼ਨਰ ਪੁਲਿਸ ਨੇ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਸੀ, ਪਰ ਇਹ ਐਕਸ਼ਨ ਨਹੀਂ ਲੈ ਰਹੇ। ਸਾਡਾ ਧਰਨਾ ਉਨੀ ਦੇਰ ਤੱਕ ਚੱਲਦਾ ਰਹੇਗਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਕਿ ਪੁਲਿਸ ਐਫ ਆਈ ਆਰ ਨਹੀਂ ਦਰਜ ਕਰਦੀ।
ਇਸ ਤੋਂ ਉੱਪਰ ਅਧਿਕਾਰੀ ਨੂੰ ਮਿਲੇ, ਅਧਿਕਾਰੀ ਨੂੰ ਇਸ ਤੋਂ ਉੱਪਰ ਕੋਈ?
ਅਸੀਂ ਉੱਪਰ ਅਧਿਕਾਰੀਆਂ ਨੂੰ ਨਹੀਂ ਮਿਲੇ ਜੀ। ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਰੁਖ ਜ਼ਰੂਰ ਕਰਾਂਗੇ, ਜੋ ਕਿ ਸਾਡੀ ਤਿਆਰੀ ਹੈ, ਕਿਉਂਕਿ ਜਦੋਂ ਪ੍ਰਸ਼ਾਸਨ ਵੱਲੋਂ ਸੁਣਵਾਈ ਨਾ ਹੋਏ ਤੇ ਫਿਰ ਸਾਡੇ ਕੋਲ ਜੁਡੀਸ਼ਰੀ ਤੋਂ ਇਲਾਵਾ ਹੋਰ ਕੋਈ ਰਾਹ ਰਹਿ ਨਹੀਂ ਜਾਂਦਾ। ਸਾਨੂੰ ਘੱਟੋ ਘੱਟ ਹਿੰਦੁਸਤਾਨ ਦੇ ਵਿੱਚ ਜੁਡੀਸ਼ਰੀ ਤੇ ਜ਼ਰੂਰ ਵਿਸ਼ਵਾਸ ਹੈ ਕਿ ਉੱਥੋਂ ਸਾਨੂੰ ਇਨਸਾਫ ਮਿਲੇਗਾ।
ਠੀਕ ਹੈ, ਧੰਨਵਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੁਧਿਆਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ! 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 ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ!
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ! ਮੁਰਦਾਬਾਦ, ਮੁਰਦਾਬਾਦ!